ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਮੇਲ ਸਿੰਘ ਕੁਲਰੀਆਂ ਤੇ ਕਾਫੀ ਦਿਨਾਂ ਤੋਂ ਚਾਹੁੰਦੇ ਸੀਗੇ ਵੀ ਇੱਕ ਵੀਡੀਓ ਪਾਈਏ ਜੀ, ਕਿ ਪਹਿਲੀ ਵਾਰ ਤਾਂ ਸਾਰੇ ਹੀ ਅਧਿਆਪਕ ਸਾਥੀਆਂ ਨੂੰ, ਇਕਤਾਲੀ ਸੌ ਇਕਾਹਠ ਜਿੰਨੇ ਵੀ ਸਾਰੇ ਅਧਿਆਪਕ ਸਾਥੀ ਨੇ, ਉਹਨਾਂ ਨੂੰ ਇੱਕ ਸਾਲ ਪੂਰਾ ਹੋਣ ਤੇ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਜੀ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਿਵੇਂ ਤੁਹਾਡਾ ਇਹ ਸਾਲ ਖੁਸ਼ੀਆਂ ਦੇ ਵਿੱਚ ਲੰਘਿਆ ਹੈ ਤੇ ਤੁਹਾਡੇ ਆਉਣ ਵਾਲੇ ਸਾਲ ਵੀ ਖੁਸ਼ੀਆਂ ਦੇ ਵਿੱਚ ਲੰਘਣ ਜੀ। ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ। ਬਸ ਆਪਾਂ ਪੰਜ ਛੇ ਮਿੰਟ ਦੀ ਵੀਡੀਓ ਪਾਉਣੀ ਹੈ ਜੀ ਤੇ ਦੋ ਤਿੰਨ ਮੁੱਦਿਆਂ ਤੇ ਗੱਲ ਕਰਨੀ ਹੈ। ਪਲੀਜ਼ ਸਾਰੇ ਜਾਣੇ ਧਿਆਨ ਨਾਲ ਸੁਣਨ ਜੀ। ਪਹਿਲਾ ਮੁੱਦਾ ਇਹ ਹੈ ਜੀ ਕਿ ਸਾਰੇ ਅਧਿਆਪਕ ਸਾਥੀਆਂ ਦਾ ਨੌਂ ਮਈ ਵਾਲੇ ਜਿਹੜੀ ਜੁਆਇਨਿੰਗ ਸੀਗੀ, ਉਹਨਾਂ ਦਾ ਇੱਕ ਸਾਲ ਹੋ ਗਿਆ ਜੀ, ਤੇ ਉਹ ਸਾਰੇ ਜਿੰਨੇ ਵੀ ਹੈਗੇ ਨੇ, ਆਪਣੇ ਡੀਡੀਓ ਸਾਹਿਬਾਨ ਨੂੰ, ਕਲਰਕ ਸਾਹਿਬਾਨ ਨੂੰ ਬੇਨਤੀ ਕਰਕੇ ਜਿਹੜੀਆਂ ਤੁਹਾਡੀਆਂ ਇੱਕ ਸਾਲ ਤੋਂ ਬਾਅਦ ਛੁੱਟੀਆਂ ਐਡ ਹੁੰਦੀਆਂ ਨੇਗੀਆਂ, ਅਰਨਡ ਲੀਵ ਤੇ ਮੈਡੀਕਲ ਲੀਵ, ਉਹ ਤੁਸੀਂ ਆਈਐਚਆਰਐਮਐਸ ਤੇ ਅਪਡੇਟ ਕਰਵਾ ਲਓ ਜੀ। ਤੁਹਾਡੀਆਂ ਜਿਹੜੀਆਂ ਛੁੱਟੀਆਂ ਨੇਗੀਆਂ ਉਹ ਸਟਾਰਟ ਹੋ ਚੁੱਕੀਆਂ ਨੇਗੀਆਂ ਤੇ ਉਹ ਸਾਰਾ ਕੇਡਰ ਹੈ ਜਿਹੜਾ ਆਪਣੇ ਡੀਡੀਓਜ਼ ਨੂੰ ਬੇਨਤੀ ਕਰਕੇ ਤੇ ਕਲਰਕ ਸਾਹਿਬਾਨਾਂ ਨੂੰ ਕਹਿ ਕੇ ਉਹ ਛੁੱਟੀਆਂ ਆਪਣੀਆਂ ਐਡ ਕਰਵਾ ਲਓ ਜੀ, ਕਿਉਂਕਿ ਉਹ ਆਪਣਾ ਇੱਕ ਸਾਲ ਹੋ ਗਿਆ, ਇੱਕ ਸਾਲ ਤੋਂ ਬਾਅਦ ਉਹ ਸਟਾਰਟ ਹੋ ਜਾਂਦੀਆਂ ਨੇਗੀਆਂ। ਤੇ ਜੇ ਕਿਸੇ ਸਾਥੀ ਨੂੰ ਕੋਈ ਦਿੱਕਤ ਆਉਂਦੀ ਹੈ ਜੀ ਤਾਂ ਜ਼ਰੂਰ ਦੱਸਿਓ। ਤੇ ਅਗਲੀ ਬੇਨਤੀ ਕਰਦੇ ਸੀਗੇ ਕਿ ਜਿਵੇਂ ਕਿ ਆਪਣੇ ਬਹੁਤ ਸਾਰੇ ਸਾਥੀ ਨੇ ਜਿਹੜੇ, ਮੈਂ ਪਹਿਲਾਂ ਵੀ ਇਸ ਤੇ ਇੱਕ ਆਡੀਓ ਪਾਈ ਸੀਗੀ ਕਿ ਜਿੱਦਾਂ ਕਿ ਮੰਨ ਕੇ ਚੱਲੋ ਆਪਾਂ ਕੇਸ ਲਾਉਣ ਦੀ ਗੱਲ ਕਰ ਰਹੇ ਸੀ, ਕੁਝ ਸਾਥੀ ਸੀ ਆਪਣੇ। ਦੇਖੋ ਜੀ, ਹਜੇ ਕੇਸ ਦੇ ਪੱਖ ਵਿੱਚ ਅਸੀਂ ਨਹੀਂ ਹੈਗੇ। ਸੋ ਜਿੱਦਾਂ ਤੁਸੀਂ ਪਿਛਲੇ ਸਾਲ ਏਕਤਾ ਦਾ ਸਾਰਿਆਂ ਨੇ ਸਬੂਤ ਦਿੱਤਾ ਸੀਗਾ, ਦੇਖੋ ਆਪਣੀ ਇਹ ਸੈਲਰੀ ਹੈ ਜਿਹੜੀ ਨੌਂ ਮਈ ਵਾਲੀ, ਇਸ ਦੇ ਆਪਾਂ ਹੱਕਦਾਰ ਹਾਂ, ਆਪਾਂ ਕੋਈ ਭੀਖ ਨਹੀਂ ਮੰਗ ਰਹੇ। ਸੋ ਜਦੋਂ ਆਪਣੀ ਜੁਆਇਨਿੰਗ ਨੌਂ ਮਈ ਦੀ ਹੋ ਚੁੱਕੀ ਹੈਗੀ ਤਾਂ ਆਪਣੀ ਸੈਲਰੀ ਵੀ ਨੌਂ ਮਈ ਤੋਂ ਜਿਹੜੀ ਹੈਗੀ ਉਹ ਬਣਦੀ ਹੈਗੀ। ਸੋ ਸਾਰੇ ਕੇਡਰ ਨੂੰ ਬੇਨਤੀ ਕਰਾਂਗੇ ਜੀ ਕਿ ਮੰਤਰੀ ਸਾਹਿਬ ਨੂੰ ਵੀ ਬੇਨਤੀ ਹੈਗੀ ਕਿ ਦੇਖੋ ਲਗਭਗ ਇਲੈਕਸ਼ਨ ਪੰਜਾਬ ਦੇ ਕੋਲ ਨੇ ਜੀ, ਚਲੋ ਹੋ ਜਾਣੇ ਨੇ। ਅਸੀਂ ਜਿਹੜਾ ਇਹ ਮਹੀਨਾ ਹੈਗਾ ਮਈ ਦਾ ਤੇ ਇਲੈਕਸ਼ਨ, ਜਦੋਂ ਇਲੈਕਸ਼ਨ ਹੋ ਗਈ ਉਸ ਤੋਂ ਬਾਅਦ ਜੇਕਰ ਸਾਡੀ ਸੈਲਰੀ ਨਹੀਂ ਆਉਂਦੀ ਤਾਂ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਜੀ ਜਿਵੇਂ ਪਹਿਲਾਂ ਧਰਨਾ ਲੱਗਿਆ ਸੀਗਾ ਉਹ ਬਿਲਕੁਲ ਉਸ ਤਰ੍ਹਾਂ ਹੀ ਲੱਗੂਗਾ। ਤੇ ਮੰਤਰੀ ਸਾਹਿਬ ਤੱਕ ਵੀ ਕਾਫੀ ਵਾਰੀ ਪਹੁੰਚ ਕੀਤੀ ਹੈ ਜੀ, ਮਿਲੇ ਵੀ ਹਾਂ ਤੇ ਅਧਿਕਾਰੀਆਂ ਨੂੰ ਵੀ ਮਿਲੇ ਹਾਂ, ਪਰ ਭਰੋਸਾ ਦਵਾਇਆ ਜਾਂਦਾ ਹੈਗਾ ਵੀ ਅਸੀਂ ਕਰ ਰਹੇ ਹਾਂ, ਪਰ ਹਜੇ ਤੱਕ ਹੋਇਆ ਕੁਝ ਨਹੀਂ ਹੈਗਾ। ਸੋ ਸਾਰੇ ਕੇਡਰ ਨੂੰ ਬੇਨਤੀ ਕਰਦਾ ਜੀ, ਜਿਹੜਾ ਕੇਸ ਹੈ ਨਾ ਉਹ ਲਾਸਟ ਹੱਲ ਹੁੰਦਾ ਹੈਗਾ। ਜਿੱਦਾਂ ਤੁਸੀਂ ਪਹਿਲਾਂ ਏਕਤਾ ਦਾ ਸਬੂਤ ਦਿੱਤਾ ਸੀਗਾ, ਤੁਸੀਂ ਐਡੀ ਵੱਡੀ ਜੰਗ ਸੀ ਜਿਹੜੀ ਉਹ ਜਿੱਤੀ ਸੀਗੀ। ਜੇ ਤੁਸੀਂ ਆਪਣੀ ਤਨਖਾਹ ਨੂੰ ਲੈ ਕੇ ਸੱਠ ਪੈਂਹਠ ਹਜ਼ਾਰ ਰੁਪਈਆ ਬਣਦਾ, ਕਈਆਂ ਦਾ ਅੱਸੀ ਪਚਾਸੀ ਹਜ਼ਾਰ ਰੁਪਈਆ ਬਣਦਾ ਹੈਗਾ, ਤੇ ਤੁਸੀਂ ਇੱਕ ਦਿਨ ਵਾਸਤੇ ਆਪਣਾ ਦਿਨ ਨਹੀਂ ਕੱਢ ਸਕਦੇ, ਆਪਦੀ ਸੈਲਰੀ ਵਾਸਤੇ ਤੁਸੀਂ ਇੱਕ ਦਿਨ ਨਹੀਂ ਆ ਸਕਦੇ ਜੀ ਸਾਰੇ ਜਣੇ। ਤੇ ਜੋ ਵੀ ਸਟੇਟ ਬਾਡੀ ਹੈ ਜੀ, ਸਟੇਟ ਬਾਡੀ ਸਟੇਟ ਬਾਡੀ ਦੇ ਜਿਹੜੇ ਆਪਣੇ ਮੈਂਬਰ ਨੇਗੇ ਉਹਨਾਂ ਨਾਲ ਗੱਲਬਾਤ ਵੀ ਹੋ ਚੁੱਕੀ ਹੈ, ਪਰ ਜਿਹੜੀ ਧਰਨੇ ਦੀ ਡੇਟ ਹੈ ਅਸੀਂ ਬਹੁਤ ਜਲਦੀ ਅਨਾਉਂਸ ਕਰਾਂਗੇ। ਸੋ ਸਾਰੇ ਕੇਡਰ ਨੂੰ ਬੇਨਤੀ ਕਰਾਂਗੇ ਜੀ ਹੱਥ ਬੰਨ੍ਹ ਕੇ ਕਿ ਜਿਵੇਂ ਨਾ ਸਾਰੇ ਕੇਡਰ ਨੇ, ਦੇਖੋ ਜੀ ਇਹ ਕਿਸੇ ਇੱਕ ਜਣੇ ਦਾ ਕੰਮ ਨਹੀਂ, ਦੋ ਜਣਿਆਂ ਦਾ ਕੰਮ ਨਹੀਂ ਹੈਗਾ, ਇਹ ਸਾਰੇ ਹੀ ਸਮੂਹ ਇਕਤਾਲੀ ਸੌ ਇਕਾਹਠ ਕੇਡਰ ਦਾ ਕੰਮ ਹੈਗਾ। ਜੇਕਰ ਤੁਸੀਂ ਆਪਣੀ ਏਕਤਾ ਦਾ ਸਬੂਤ ਦਿਓਗੇ ਤਾਂ ਤਨਖਾਹ ਲੈ ਲਓਗੇ ਜੀ। ਜੇ ਆਪਾਂ ਟੋਲੀਆਂ ਬਣਾ ਬਣਾ ਕੇ, ਗਰੁੱਪ ਬਣਾ ਬਣਾ ਕੇ ਇੱਧਰ ਉੱਧਰ ਫਿਰਾਂਗੇ ਤਾਂ ਉਹ ਗਰੁੱਪਾਂ ਦੇ ਵਿੱਚੋਂ ਨਿਕਲਣਾ ਕੁਛ ਨਹੀਂ ਹੈਗਾ, ਜਿਸ ਦੇ ਵਿੱਚ ਆਪਾਂ ਆਪਣਾ ਵੀ ਨੁਕਸਾਨ ਕਰਵਾ ਰਹੇ ਹਾਂਗੇ ਤੇ ਆਪਣੇ ਸਾਰੇ ਕੇਡਰ ਦਾ ਵੀ ਨੁਕਸਾਨ ਕਰਵਾ ਰਹੇ ਹਾਂਗੇ। ਜਿੱਥੇ ਆਪਾਂ ਨੂੰ ਏਕਤਾ ਦਾ ਸਬੂਤ ਦੇਣਾ ਪੈਂਦਾ ਹੈਗਾ, ਆਪਣਾ ਉੱਥੇ ਫਰਜ਼ ਬਣਦਾ ਸਾਰੇ ਜਣਿਆਂ ਦਾ, ਕਿਉਂਕਿ ਆਪਾਂ ਇੱਕ ਅਧਿਆਪਕ ਹਾਂ, ਨਾ ਕਿ ਪੋਲੀਟੀਸ਼ਨ। ਚਲੋ ਪੋਲੀਟੀਸ਼ਨ ਮੰਨਿਆਗਾ, ਚਲੋ ਉਹ ਉਹਨਾਂ ਦਾ ਕਿੱਤਾ ਹੈ ਜੀ, ਉਹ ਉਹਨਾਂ 'ਚ ਹੁੰਦੀ ਹੈ ਇਹ ਚੀਜ਼, ਪਰ ਮੈਨੂੰ ਲੱਗਦਾ ਵੀ ਅਧਿਆਪਕ ਸਾਥੀਆਂ 'ਚ ਇਸ ਤਰ੍ਹਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ। ਸਾਰਿਆਂ ਨੂੰ ਏਕੇ ਦਾ ਸਬੂਤ ਹੈ ਜਿਹੜਾ ਉਹ ਦੇਣਾ ਚਾਹੀਦਾ ਹੈ ਜੇਕਰ ਆਪਾਂ ਨੇ ਤਨਖਾਹ ਲੈਣੀ ਹੈ। ਇਸ ਕਰਕੇ ਇੱਕ ਹੰਭਲਾ ਜ਼ਰੂਰ ਮਾਰਾਂਗੇ ਜੀ ਛੁੱਟੀਆਂ ਦੇ ਵਿੱਚ, ਜੂਨ ਦੀਆਂ ਛੁੱਟੀਆਂ ਦੇ ਵਿੱਚ ਇੱਕ ਤਕੜਾ ਹੰਭਲਾ ਮਾਰਿਆ ਜਾਊਗਾ ਤਾਂ ਜੋ ਆਪਣੀ ਜਿਹੜੀ ਤਨਖਾਹ ਹੈਗੀ ਉਹ ਸਾਰਿਆਂ ਨੂੰ ਮਿਲ ਸਕੇ। ਵਾਅਦਾ ਕਰਦਾ ਜੀ, ਜੇਕਰ ਸਾਰੇ ਜਣੇ ਸਾਥ ਦਿਓਗੇ ਤਾਂ ਆਪਾਂ ਇਹ ਤਨਖਾਹ ਲੈ ਲਾਂਗੇ, ਇਹ ਤੁਹਾਡੇ ਨਾਲ ਵਾਅਦਾ ਹੈਗਾ। ਉਸ ਤੋਂ ਅਗਲੀ ਗੱਲ ਕਰਦੇ ਹਾਂ ਜੀ। ਦੇਖੋ ਇਸ ਤੋਂ ਪਹਿਲਾਂ ਇਹ ਗੱਲ ਬਿਲਕੁਲ ਨਹੀਂ ਉੱਠੀ, ਉੱਠੀ ਸੀ ਬਸ ਉੱਠਣ ਸਾਰ ਇਹ ਦਬ ਜਿਆ ਕਰਦੀ ਸੀਗੀ। ਸੋ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ ਕਿ ਜਿਹੜੀ ਹੁਣ ਅਧਿਆਪਕ ਬਦਲੀ ਦਾ ਪੋਰਟਲ ਹੈ ਜਿਹੜਾ ਓਪਨ ਹੋਊਗਾ ਜੂਨ ਦੇ ਵਿੱਚ, ਤਾਂ ਉਹਦੇ ਵਿੱਚ ਇਕਤਾਲੀ ਸੌ ਇਕਾਹਠ ਜਿੰਨੇ ਵੀ ਅਧਿਆਪਕ ਸਾਥੀ ਨੇ ਉਹਨਾਂ ਨੂੰ ਇੱਕ ਮੌਕਾ ਮਿਲਣਾ ਚਾਹੀਦਾ ਜੀ ਬਦਲੀ ਦਾ। ਸੋ ਬੇਨਤੀ ਕਰਾਂਗੇ ਜੀ ਪੰਜਾਬ ਸਰਕਾਰ ਨੂੰ ਸਾਡੇ ਰਿਸਪੈਕਟਡ ਐਜੂਕੇਸ਼ਨ ਮਿਨਿਸਟਰ ਸਾਹਿਬ ਹਰਜੋਤ ਸਿੰਘ ਜੀ ਬੈਂਸ ਕਿ ਸਾਨੂੰ ਇੱਕ ਮੌਕਾ ਹੈ ਜਿਹੜਾ ਉਹ ਸਾਰਿਆਂ ਨੂੰ ਇਕਤਾਲੀ ਸੌ ਇਕਾਹਠ ਜਿੰਨਾ ਵੀ ਕੇਡਰ ਹੈਗਾ, ਸਾਰਿਆਂ ਨੂੰ ਉਸ ਜਿਹੜਾ ਮੌਕਾ ਹੈਗਾ ਬਦਲੀ ਦਾ, ਉਹ ਵਿਸ਼ੇਸ਼ ਮੌਕਾ ਜਿਹੜਾ ਜੀ ਉਹ ਦਿੱਤਾ ਜਾਣਾ ਚਾਹੀਦਾ ਹੈਗਾ, ਕਿਉਂਕਿ ਬਹੁਤ ਸਾਰੀਆਂ ਭੈਣਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਕਿ ਜਿਹੜੇ ਨਿੱਕੇ ਨਿੱਕੇ ਬੱਚੇ ਨੇ ਜਿਨ੍ਹਾਂ ਕੋਲੇ, ਪਰ ਉਹ ਘੱਟੋ ਘੱਟ ਤਿੰਨ ਤਿੰਨ ਸੌ ਕਿਲੋਮੀਟਰ ਜਿਹੜਾ ਉਹ ਦੂਰ ਬੈਠੀਆਂ ਨੇਗੀਆਂ। ਕਮ ਸੇ ਕਮ ਕੁਛ ਨਾ ਕੁਛ ਕੇਡਰ ਦਾ ਤਾਂ ਇਹਦੇ ਵਿੱਚ ਫਾਇਦਾ ਹੋਵੇ ਜੀ। ਕੋਈ ਤਾਂ ਆਪਦੇ ਘਰ ਦੇ ਕੋਲ ਨਾ ਛੱਡੋ, ਆਪਦੇ ਜਿਹੜਾ ਜ਼ਿਲ੍ਹਾ ਹੈਗਾ, ਜ਼ਿਲ੍ਹੇ ਦੇ ਵਿੱਚ ਤਾਂ ਉਹ ਜਾ ਸਕੇ, ਉਹਨਾਂ ਨੂੰ ਮੌਕਾ ਮਿਲ ਸਕੇ। ਸੋ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ ਕਿ ਜਿਹੜਾ ਇਹ ਮੌਕਾ ਹੈਗਾ ਇਕਤਾਲੀ ਸੌ ਇਕਾਹਠ ਨੂੰ ਇਹ ਮਿਲਣਾ ਚਾਹੀਦਾ ਜੀ। ਜੇ ਨਾ ਮੌਕਾ ਮਿਲਿਆ ਤਾਂ ਸਾਨੂੰ ਮਜਬੂਰਨ ਜੂਨ ਦੇ ਵਿੱਚ ਛੁੱਟੀਆਂ 'ਚ ਅਸੀਂ ਇਸ ਨੂੰ ਵੀ ਲੈ ਕੇ ਜਿਹੜਾ ਧਰਨਾ ਹੈਗਾ ਉਹ ਬਿਲਕੁਲ ਲਾਵਾਂਗੇ ਜੀ। ਸੋ ਲਾਸਟ ਦੇ ਵਿੱਚ ਬਾਹਲੀ ਵੀਡੀਓ ਨਹੀਂ ਲੈ ਕੇ ਜਾਂਦਾ, ਲਾਸਟ ਦੇ ਵਿੱਚ ਕਹਿਣਾ, ਜਿਨ੍ਹਾਂ ਦੀ I H R M S ਤੇ ਇੱਕ ਸਾਲ ਹੋ ਚੁੱਕਿਆ ਜੀ, ਨੌਂ ਮਈ ਦੀ ਜਿਹੜੀ ਡੇਟ ਸੀਗੀ ਉਸ ਤੋਂ ਨੌਂ ਮਈ ਤੱਕ ਇੱਕ ਸਾਲ ਹੋ ਚੁੱਕਿਆ ਹੈਗਾ, ਤਾਂ ਉਹ ਸਾਰੇ ਜਿਹੜੇ ਅਧਿਆਪਕ ਸਾਥੀ ਨੇਗੇ ਉਹ ਆਪਣੀ ਜਿਹੜੀ ਮੈਡੀਕਲ ਲੀਵ ਹੈ ਤੇ ਅਰਨਡ ਲੀਵ ਹੈ ਉਹਦੇ ਵਿੱਚ ਐਡ ਕਰਵਾ ਲੈਣ ਜੀ। ਜਿਸ ਕਿਸੇ ਸਾਥੀ ਨੂੰ ਕੋਈ ਦਿੱਕਤ ਆਈ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ ਜੀ। ਧੰਨਵਾਦ। ਤੇ ਕੁਝ ਗੱਲਾਂ ਰਹਿ ਗਈਆਂ ਸੀਗੀਆਂ, ਉਹ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਮੀਟਿੰਗ ਕਰਕੇ ਤੇ ਇੱਕ ਵਧੀਆ ਢੰਗ ਦੇ ਨਾਲ ਇੱਕ ਵੀਡੀਓ ਹੋਰ ਪਾਵਾਂਗੇ ਜੀ, ਜਿਸ ਦੇ ਵਿੱਚ ਵਿਸਥਾਰ ਪੂਰਵਕ ਆਪਾਂ ਚਰਚਾ ਕਰਾਂਗੇ ਸਾਰੀਆਂ ਗੱਲਾਂ ਦੀ। ਸੋ ਉਦੋਂ ਤੱਕ ਇਹ ਜਿਹੜੀ ਵੀਡੀਓ ਹੈ ਜੀ, ਸਾਰੇ ਆਪਣੇ ਅਧਿਆਪਕ ਸਾਥੀਆਂ ਤੱਕ, ਕੱਲੇ ਕੱਲੇ ਜਣੇ ਤੱਕ ਪਹੁੰਚਣੀ ਚਾਹੀਦੀ ਹੈ ਕਿ ਆਪਾਂ ਜੇ ਹੰਭਲਾ ਮਾਰੀਏ ਤਾਂ ਆਪਾਂ ਕੀ ਨਹੀਂ ਕਰ ਸਕਦੇ ਜੀ। ਆਪਾਂ ਵੱਡੇ ਵੱਡੇ ਜਿਹੜੇ ਘੋਲ ਸੀਗੇ ਉਹ ਪਹਿਲਾਂ ਲੜੇ ਨੇਗੇ, ਇਹ ਤਾਂ ਇੱਕ ਛੋਟਾ ਜਿਹਾ ਘੋਲ ਹੈਗਾ ਤਨਖਾਹ ਦਾ। ਜੇ ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ ਤਾਂ ਆਪਾਂ ਜਲਦੀ ਜਿਹੜੀ ਤਨਖਾਹ ਹੈ ਜੀ ਉਹ ਲੈ ਲਵਾਂਗੇ। ਧੰਨਵਾਦ ਤੇ ਇਹ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।